ਪੰਜਾਬ ਦੀ ਮਾਨ ਸਰਕਾਰ ਨੇ ਅੱਜ ਲਈ ਵੱਡਾ ਐਲਾਨ ਕਰਦਿਆਂ ਸੂਬੇ 'ਚ ਝੋਨੇ ਦੀ ਸਿੱਧੀ ਬਿਜਾਈ ਅੱਜ ਤੋਂ, ਮਤਲਬ ਯਾਨੀ ਕਿ 15 ਮਈ ਤੋਂ ਸ਼ੁਰੂ ਹੋਵੇਗੀ। ਇਸ ਸਾਉਣੀ ਦੇ ਸੀਜ਼ਨ 'ਚ 5 ਲੱਖ ਏਕੜ 'ਚ ਡੀਐਸਆਰ ਤਕਨੀਕ ਨਾਲ ਝੋਨੇ ਦੀ ਬਿਜਾਈ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਸ ਨਾਲ ਕਿਸਾਨਾਂ ਨੂੰ ਸਿੱਧਾ ਫਾਇਦਾ ਮਿਲੇਗਾ। ਡੀਐਸਆਰ ਅਪਣਾਉਣ ਵਾਲੇ ਕਿਸਾਨਾਂ ਨੂੰ 1500 ਰੁਪਏ ਪ੍ਰਤੀ ਏਕੜ ਦੀ ਆਰਥਿਕ ਮਦਦ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਬਾਸਮਤੀ ਉਗਾਉਣ ਵਾਲੇ ਕਿਸਾਨ ਵੀ ਡੀਐਸਆਰ ਤਕਨੀਕ ਅਤੇ 1500 ਰੁਪਏ ਪ੍ਰਤੀ ਏਕੜ ਦੀ ਮਦਦ ਲੈ ਸਕਦੇ ਨੇ। ਦੱਸਣਯੋਗ ਹੈ, ਪਿਛਲੇ ਸਾਲ 2,53,000 ਏਕੜ 'ਚ ਡੀਐਸਆਰ ਬਣਾਇਆ ਗਿਆ ਹੈ ਅਤੇ ਸਾਲ 2023 ਦੇ ਮੁਕਾਬਲੇ 47% ਦਾ ਵਾਧਾ ਪਾਇਆ ਗਿਆ ਹੈ। 2024 'ਚ ਕਿਸਾਨਾਂ ਨੂੰ 21,338 ਕਿਸਾਨਾਂ ਨੂੰ 29 ਕਰੋੜ 2 ਲੱਖ ਦੀ ਮਦਦ ਦਿੱਤੀ ਗਈ ਸੀ। ਪੰਜਾਬ ਦੀ ਮਾਨ ਸਰਕਾਰ ਨੇ ਅੱਜ ਲਈ ਵੱਡਾ ਐਲਾਨ ਕਰਦਿਆਂ ਸੂਬੇ 'ਚ ਝੋਨੇ ਦੀ ਸਿੱਧੀ ਬਿਜਾਈ ਅੱਜ ਤੋਂ, ਮਤਲਬ ਯਾਨੀ ਕਿ 15 ਮਈ ਤੋਂ ਸ਼ੁਰੂ ਹੋਵੇਗੀ। ਇਸ ਸਾਉਣੀ ਦੇ ਸੀਜ਼ਨ 'ਚ 5 ਲੱਖ ਏਕੜ 'ਚ ਡੀਐਸਆਰ ਤਕਨੀਕ ਨਾਲ ਝੋਨੇ ਦੀ ਬਿਜਾਈ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਸ ਨਾਲ ਕਿਸਾਨਾਂ ਨੂੰ ਸਿੱਧਾ ਫਾਇਦਾ ਮਿਲੇਗਾ। ਡੀਐਸਆਰ ਅਪਣਾਉਣ ਵਾਲੇ ਕਿਸਾਨਾਂ ਨੂੰ 1500 ਰੁਪਏ ਪ੍ਰਤੀ ਏਕੜ ਦੀ ਆਰਥਿਕ ਮਦਦ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਬਾਸਮਤੀ ਉਗਾਉਣ ਵਾਲੇ ਕਿਸਾਨ ਵੀ ਡੀਐਸਆਰ ਤਕਨੀਕ ਅਤੇ 1500 ਰੁਪਏ ਪ੍ਰਤੀ ਏਕੜ ਦੀ ਮਦਦ ਲੈ ਸਕਦੇ ਨੇ। ਦੱਸਣਯੋਗ ਹੈ, ਪਿਛਲੇ ਸਾਲ 2,53,000 ਏਕੜ 'ਚ ਡੀਐਸਆਰ ਬਣਾਇਆ ਗਿਆ ਹੈ ਅਤੇ ਸਾਲ 2023 ਦੇ ਮੁਕਾਬਲੇ 47% ਦਾ ਵਾਧਾ ਪਾਇਆ ਗਿਆ ਹੈ। 2024 'ਚ ਕਿਸਾਨਾਂ ਨੂੰ 21,338 ਕਿਸਾਨਾਂ ਨੂੰ 29 ਕਰੋੜ 2 ਲੱਖ ਦੀ ਮਦਦ ਦਿੱਤੀ ਗਈ ਸੀ।